Uppal faram ਵਾਲੀ ਕੁੜੀ ਦਾ ਮਸਲਾ ਦਿਨੋਂ ਦਿਨ ਉਲਝਦਾ ਜਾ ਰਿਹਾ ਹੈ ਤੇ ਲੋਕਾਂ ਦੇ ਵੱਲੋਂ ਪ੍ਰਭ ਮੁੰਡੇ ਖਿਲਾਫ ਭੜਾਸ ਕੱਢੀ ਜਾ ਰਹੀ ਹੈ ਤੇ ਉੱਥੇ ਹੀ ਕੱਲ ਪ੍ਰਭ ਮੁੰਡਾ ਤੇ ਉਸ ਦੇ ਪਿਤਾ ਦੀ ਵੀ ਇੰਟਰਵਿਊ ਸਾਹਮਣੇ ਆ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਇਹ ਗੱਲ ਸਾਫ਼ ਕਹਿ ਦਿੱਤੀ ਕਿ ਸਾਡੇ ਮੁੰਡੇ ਵੱਲੋਂ ਵੀਡੀਓ ਲੀਕ ਨਹੀਂ ਕੀਤੀਆਂ ਗਈਆਂ ਤੇ ਨਾ ਹੀ ਵੀਡੀਓ ਕਿਸੇ ਹੋਰ ਨੂੰ ਸੈਂਡ ਕੀਤੀਆਂ ਗਈਆਂ ਹਨ, ਬਲਕਿ ਇਹ ਕਿਸੇ ਹੋਰ ਬੰਦੇ ਨੇ ਸ਼ੈਤਾਨੀ ਕੀਤੀ ਹੈ, ਵੀਡੀਓ ਉਸ ਦੇ ਵੱਲੋਂ ਲੀਕ ਕੀਤੀਆਂ ਗਈਆਂ ਹਨ। ਪਰ ਹੁਣ ਇੱਕ ਹੋਰ ਵੱਡਾ ਸੱਚ ਸਾਹਮਣੇ ਆ ਰਿਹਾ ਹੈ, ਜਿਸ ਤੋਂ ਬਾਅਦ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਗੌਰੀ ਦਾ ਰਿਸ਼ਤਾ ਇਸ ਯਾਦਵਿੰਦਰ ਨਾਮ ਦੇ ਮੁੰਡੇ ਨਾਲ ਵੀ ਫਿਕਸ ਹੋਇਆ ਸੀ ਤੇ ਉਸ ਦੇ ਨਾਲ ਵੀ ਬਕਾਇਦਾ ਤੁਸੀਂ ਗੌਰੀ ਦੇ ਪ੍ਰੂਫ ਦੇਖ ਸਕਦੇ ਹੋ, ਉਸ ਦੀਆਂ ਫੋਟੋਆਂ ਦੇਖ ਸਕਦੇ ਹੋ, ਉਸ ਦੀ ਕਾਲ ਵੀ ਉਸ ਦੇ ਨਾਲ ਹੁੰਦੀ ਰਹੀ ਹੈ। ਸਾਰੀਆਂ ਤਸਵੀਰਾਂ ਤੁਸੀਂ ਵੀਡੀਓ ਦੇ ਵਿੱਚ ਸਾਫ਼ ਦੇਖ ਸਕਦੇ ਹੋ। ਤੇ ਬਾਕੀ ਇਸ ਮਸਲੇ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਹੀ ਪਤਾ ਲੱਗੇਗਾ ਕਿ ਹੋਰ ਕਿਹੜੇ-ਕਿਹੜੇ ਖੁਲਾਸੇ ਹੁੰਦੇ ਹਨ ਤੇ ਇਸ ਮੁੰਡੇ ਨਾਲ ਗੌਰੀ ਦਾ ਕੀ ਰਿਸ਼ਤਾ ਸੀ, ਇਹ ਵੀ ਸੱਚ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆਵੇਗਾ। ਪਰ ਇਸ ਸਮੇਂ ਲੋਕ ਦੋਚਿੱਤੀ ਵਿੱਚ ਹੋ ਚੁੱਕੇ ਹਨ। ਆਖਿਰ ਇਸ ਮਸਲੇ ਵਿੱਚ ਵੀਡੀਓ ਵਾਇਰਲ ਕਰਨ 'ਚ ਗਲਤੀ ਕਿਸ ਦੀ ਸੀ? ਤੇ ਕੱਲ ਕੁੜੀ ਦੇ ਵੱਲੋਂ ਵੀ ਪ੍ਰਭ ਤੇ ਉਸ ਦੇ ਦੋਸਤਾਂ ਦੇ ਉੱਪਰ ਇਲਜ਼ਾਮ ਲਗਾਏ ਗਏ ਸਨ, ਪਰ ਅਸਲ ਵਿੱਚ ਵੀਡੀਓ ਕਿੱਥੋਂ ਵਾਇਰਲ ਹੋਈਆਂ, ਇਸ ਚੀਜ਼ ਬਾਰੇ ਪੁਲਿਸ ਛਾਣਬੀਣ ਕਰਨ ਤੋਂ ਬਾਅਦ ਹੀ ਪਤਾ ਲਗਾਏਗੀ, ਕਿਉਂਕਿ ਕੱਲ ਐਸਐਸਪੀ ਦਾ ਬਿਆਨ ਵੀ ਸਾਹਮਣੇ ਆਇਆ ਸੀ ਕਿ ਅਸੀਂ ਜਲਦੀ ਇਸ ਮਾਮਲੇ 'ਚ ਕਾਰਵਾਈ ਕਰ ਰਹੇ ਹਾਂ ਤੇ ਸਾਰਾ ਸੱਚ ਮਸਲੇ ਦਾ ਸਾਹਮਣੇ ਲਿਆਵਾਂਗੇ। ਤੇ ਬਾਕੀ ਦੋਸਤੋ, ਇਸ ਮਸਲੇ ਦੇ ਬਾਰੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।